ਪਟਿਆਲਾ ਦੀ ਸ਼ਾਨਦਾਰ ਜਿੱਤ ਤੇ ਵਰਕਰ ਖੁਸ਼ੀ ਮਨਾ ਰਹੇ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਜਲੰਧਰ ਦੀ ਸ਼ਾਨਦਾਰ ਜਿੱਤ ਤੋਂ ਬਾਅਦ ਅੱਜ ਸਿਹਤ ਮੰਤਰੀ ਡਾਕਟਰ ਰਣਬੀਰ ਸਿੰਘ ਜੀ ਦੇ ਦਫ਼ਤਰ 'ਚ ਜਸ਼ਨ ਮਨਾਏ ਜਾ ਰਹੇ ਨੇ। ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਜਿੱਤ ਤੇ?
ਸਰ, ਇਹ ਜਿੱਤ ਇਹ ਸਾਡੇ ਭਗਵੰਤ ਮਾਨ ਜੀ ਤੇ ਸਾਡੀ ਅਰਵਿੰਦ ਕੇਜਰੀਵਾਲ ਦੀ ਛਤਰ ਛਾਇਆ ਦੇ ਵਿੱਚ ਸਾਰੇ ਹੀ ਵਲੰਟੀਅਰਸ ਔਰ ਸਾਰੇ ਹੀ ਅ, ਅ, ਅਹੁਦੇਦਾਰਾਂ ਨੇ ਇੰਨਾ ਜ਼ੋਰਦਾਰ ਕੰਮ ਕੀਤਾ ਹੈ, ਜਿਹਦਾ ਕਿ ਤੁਹਾਡੇ ਸਾਹਮਣੇ ਰਿਜ਼ਲਟ ਆਇਆ, ਔਰ ਇਹਦਾ ਸਾਰਾ ਸ਼੍ਰੇਅ ਜਿਹੜਾ ਹੈ ਸਾਰੇ ਪਾਰਟੀ ਦੇ ਵਲੰਟੀਅਰਸ ਨੂੰ ਜਾਂਦਾ। ਮੈਂ ਧੰਨਵਾਦ ਕਰਨਾ ਚਾਹੁੰਦਾ ਜਲੰਧਰ ਦੀ ਜਨਤਾ ਦਾ ਵੀ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ।
ਜੀ, ਕੀ ਕਹਿਣਾ ਚਾਹੋਗੇ ਅੱਜ ਜਲੰਧਰ ਦੀ ਸ਼ਾਨਦਾਰ ਜਿੱਤ ਤੇ?
ਨਮਸਕਾਰ ਜੀ। ਅੱਜ ਵਾਕਈ ਜਿਹੜਾ ਇਹ ਜਿੱਤ ਦੀ ਮੋਹਰ ਆ, ਇਹ ਮੋਹਰ ਵਲੰਟੀਅਰਸ ਤੇ ਉਹਨਾਂ ਦੇ ਕੰਮਾਂ ਤੇ ਲੱਗੀ ਆ, ਆਮ ਆਦਮੀ ਪਾਰਟੀ ਦੇ ਕੰਮ ਤੇ ਲੱਗੀ ਆ, ਭਗਵੰਤ ਮਾਨ ਜੀ ਦੀ ਪਾਲਿਸੀਜ਼ ਤੇ ਲੱਗੀ ਆ। ਤੇ ਇਹ ਜਿੱਤ ਨੇ ਦੱਸ ਦਿੱਤਾ ਹੈਗਾ ਕਿ ਲੋਕ ਭਗਵੰਤ ਮਾਨ ਜੀ ਨੂੰ, ਆਮ ਆਦਮੀ ਪਾਰਟੀ ਨੂੰ ਕਿੰਨਾ ਪਸੰਦ ਕਰਦੇ ਨੇਗੇ, ਉਹ ਦਿਲੋਂ ਪਿਆਰ ਕਰਦੇ ਨੇਗੇ। ਤੇ ਆਉਣ ਵਾਲੇ, ਮੈਨੂੰ ਵਿਸ਼ਵਾਸ ਆ, ਆਉਣ ਵਾਲੀਆਂ ਬਾਕੀ ਸੀਟਾਂ ਵੀ ਅਸੀਂ ਜਿੱਤਾਂਗੇ।
ਵਿਕਾਸ ਕਿੰਨਾ ਕੁ ਹੋਏਗਾ ਪੰਜਾਬ ਦਾ?
ਵਿਕਾਸ ਜ਼ਰੂਰ ਹੋਏਗਾ ਜੀ। ਜਿੰਨੇ ਵੀ ਅ, ਜਿਵੇਂ ਆਪਣਾ ਸੀਵਰੇਜ ਸਿਸਟਮ ਬਿਲਕੁਲ ਖਤਮ ਕਰ ਰੱਖਿਆ ਸੀ ਅਕਾਲੀ ਕਾਂਗਰਸੀਆਂ ਨੇ, ਕੋਈ ਪਾਲਿਸੀ ਨਹੀਂ ਹੈਗੀ। ਜਲੰਧਰ 'ਚ ਵੀ ਬਹੁਤ ਬੁਰਾ ਹਾਲ ਸੀਗਾ। ਹੁਣ ਇਹ ਜ਼ਰੂਰ ਸਭ ਠੀਕ ਹੋਏਗਾ, ਬਹੁਤ ਵਧੀਆ ਵਿਕਾਸ ਹੋਏਗਾ। ਆਉਣ ਵਾਲੇ ਢਾਈ ਸਾਲਾਂ 'ਚ ਅਸੀਂ ਜ਼ਰੂਰ ਸਵਰਗ ਬਣਾਵਾਂਗੇ ਪੰਜਾਬ।
ਪਟਿਆਲਾ 'ਚ ਵਰਕਰਾਂ 'ਚ ਖੁਸ਼ੀ ਦਾ ਮਾਹੌਲ ਹੈ। ਜਲੰਧਰ ਦੀ ਸ਼ਾਨਦਾਰ ਜਿੱਤ ਤੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ।
ਆਮ ਆਦਮੀ ਪਾਰਟੀ ਜਿੰਦਾਬਾਦ।
ਕੀ ਕਹਿਣਾ ਚਾਹੋਗੇ ਅੱਜ ਜਲੰਧਰ ਦੀ ਜਿੱਤ ਤੇ?
ਦੇਖੋ ਜੀ, ਅ, ਬਹੁਤ ਖੁਸ਼ੀ ਦਾ ਮਾਹੌਲ ਹੈ, ਬਹੁਤ ਖੁਸ਼ੀ ਦਾ ਸਮਾਂ ਹੈਗਾ। ਇੱਕ ਬੜੀ ਵੱਡੀ ਜਿੱਤ, ਇੱਕ ਪਹਿਲੀ ਅ, ਲੋਕ ਸਭਾ ਇਲੈਕਸ਼ਨ ਦੇ ਵਿੱਚ ਇੱਕ ਥੋੜੀ ਘੱਟ ਪਰਫਾਰਮੈਂਸ ਤੋਂ ਬਾਅਦ ਇੱਕ ਬੜੀ ਵੱਡੀ ਪਰਫਾਰਮੈਂਸ ਜਿਹੜੀ ਆਮ ਆਦਮੀ ਪਾਰਟੀ ਨੇ ਅ, ਪ੍ਰਸਤੁਤ ਕੀਤੀ ਹੈਗੀ ਹੈ, ਬੜੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਜਦਕਿ ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਾ ਸੀਗਾ। ਸੋ ਬਹੁਤ ਖੁਸ਼ੀ ਦਾ ਸਮਾਂ ਹੈਗਾ ਔਰ ਆਉਣ ਵਾਲੇ ਸਮੇਂ ਵਿੱਚ ਆਮ ਆਦਮੀ ਪਾਰਟੀ ਹੋਰ ਚੜ੍ਹਦੀਆਂ ਕਲਾਵਾਂ ਵਿੱਚ ਜਾਏਗੀ। ਵਾਹਿਗੁਰੂ ਅੱਗੇ ਅਰਦਾਸ ਹੈ ਇਹੋ ਜਿਹੇ ਦਿਨ ਬਾਰ-ਬਾਰ ਆਉਣ ਤੇ ਪੰਜਾਬ ਦੇ ਪੰਜਾਬ ਹੋਰ ਖੁਸ਼ਹਾਲ ਹੋਵੇ, ਤਰੱਕੀਆਂ ਵੱਲ ਜਾਵੇ।
ਹਾਂਜੀ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਇਹ ਅੱਜ ਦੀ ਜਿਹੜੀ ਇਹ ਜਲੰਧਰ ਵੈਸਟ ਦੀ ਬਾਈ ਇਲੈਕਸ਼ਨ ਜੋ ਆਮ ਆਦਮੀ ਪਾਰਟੀ ਦੀ ਚੋਣ ਹੋਈ ਹੈ, ਇਹ ਮਾਨ ਸਰਕਾਰ ਦੇ ਕੰਮ।
ਸਟੇਟ ਜੁਆਇੰਟ ਸੈਕਟਰੀ ਹਾਂ ਪੰਜਾਬ ਦਾ। ਅੱਜ ਨਿਹਾਇਤ ਖੁਸ਼ੀ ਦਾ ਮਕਾਮ ਹੈ ਕਿ ਜਿਹੜੀ ਜਲੰਧਰ ਵੈਸਟ ਦੀ ਜਿਮਨੀ ਚੋਣ ਹੈ, ਉਹਦੇ ਨਤੀਜੇ ਆਏ ਹੈ ਤੇ ਸਾਡੇ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਜੀ ਬਹੁਤ ਭਾਰੀ ਲੀਡ ਨਾਲ ਜਿੱਤੇ ਹੈ। ਇਸ ਲੀਡ ਦੀ ਮੈਂ ਸਭ ਤੋਂ ਵੱਧ ਵ- ਵਧਾਈ ਦਊਂਗਾ ਜਲੰਧਰ ਵੈਸਟ ਦੇ ਵਲੰਟੀਅਰਾਂ ਨੂੰ, ਮੈਂ ਲੀਡਰ ਸਾਹਿਬਾਨਾਂ ਨੂੰ ਅਤੇ ਪੰਜਾਬ ਦੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਫੇਰ ਇਤਬਾਰ ਜਤਾਇਆ, ਉਹਨਾਂ ਨੇ ਅਰਵਿੰਦ ਕੇਜਰੀਵਾਲ ਸਾਹਿਬ ਦੀਆਂ ਨੀਤੀਆਂ ਤੇ ਇਤਬਾਰ ਕਰਿਆ ਹੈ। ਤੇ ਮੈਂ ਵਿਸ਼ਵਾਸ ਦਿਵਾਨਾ ਹੈ ਕਿ ਜਿਹੜੇ ਇਹ ਜਲੰਧਰ ਵੈਸਟ ਦੀ ਜਿੱਤ ਹੈ, ਇਹ ਪੰਜਾਬ ਦੇ ਵਿੱਚ ਬਹੁਤ ਵੱਡੀ ਜਿੱਤ ਹੈ। ਬਹੁਤ ਜਲਦੀ ਜਿਹੜੇ ਉੱਥੋਂ ਦੇ ਆਪਣੇ ਐਮਐਲਏ ਬਣੇ ਹੈ, ਉਹ ਬਹੁਤ ਜਲਦੀ ਪੰਜਾਬ ਸਰਕਾਰ ਦੇ ਵਿੱਚ ਸਿਹਤ ਮੰਤਰੀ ਹੋਣਗੇ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ, ਜਲੰਧਰ ਵੈਸਟ ਵਾਲਿਓ, ਮਹਿੰਦਰ ਭਗਤ ਜੀ ਨੂੰ ਇੱਕ ਵਾਰੀ ਐਮਐਲਏ ਬਣਾ ਦਿਓ, ਇਹਨਾਂ ਨੂੰ ਮੰਤਰੀ ਬਣਾਉਣਾ ਮੇਰਾ ਕੰਮ ਹੈ। ਇਸ ਕਰਕੇ ਮੇਰੇ ਵੱਲੋਂ, ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਵੱਲੋਂ ਹਰ ਇੱਕ ਨੂੰ ਲੱਖ ਲੱਖ ਮੁਬਾਰਕਾਂ, ਲੱਖ ਲੱਖ ਮੁਬਾਰਕਾਂ।
ਵਿਰੋਧੀ ਧਿਰਾਂ ਨੂੰ ਇਸ ਜਿੱਤ ਤੋਂ ਸਬਕ ਸਿੱਖਣਾ ਚਾਹੀਦਾ ਕੋਈ?
ਵਿਰੋਧੀ ਧਿਰਾਂ ਨੂੰ ਤਾਂ ਆਪੇ ਸਿੱਖ ਲੈਣਾ ਚਾਹੀਦਾ ਹੈ, ਕਿਉਂਕਿ ਵਿਰੋਧੀ ਧਿਰਾਂ ਨੇ ਬਹੁਤ ਇਲਜ਼ਾਮ ਲਾਏ ਸੀ। ਇੱਕ ਉਹ ਬੀਜੇਪੀ ਵਾਲਾ ਤੁਰਿਆ ਫਿਰਦਾ ਸੀ ਜਿਹੜਾ ਪਹਿਲਾਂ ਐਮਐਲਏ ਬਣਿਆ ਸੀ, ਉਹ ਕੋਈ ਪੈਨ ਡਰਾਈਵ ਚੱਕੀ ਫਿਰਦਾ ਸੀ, ਉਹਦੇ ਕੋਲ ਕੁਛ ਨਹੀਂ ਸੀ ਪੈਨ ਡਰਾਈਵ 'ਚ। ਤੁਸੀਂ ਦੇਖਿਆ, ਲੋਕ ਜਿਹੜੇ ਨੇ ਉਹ ਸਮਝ ਜਾਂਦੇ ਆ ਝੂਠ ਕੀ ਹੈ, ਸੱਚ ਕੀ ਹੈ। ਵਿਰੋਧੀਆਂ ਨੂੰ ਇਸ ਹਾਰ ਤੋਂ ਸਬਕ ਸਿੱਖਣਾ ਚਾਹੀਦਾ ਹੈ ਕਿ ਜਿਹੜੀ ਜਨਤਾ ਹੈ, ਇਹ ਅਸਮਾਨ 'ਚ ਉੱਡਦਿਆਂ ਨੂੰ ਫਰਸ਼ ਤੇ ਪਹੁੰਚਾ ਦਿੰਦੀ ਹੈ ਤੇ ਫਰਸ਼ ਤੋਂ ਚੱਲਦਿਆਂ ਨੂੰ ਅਸਮਾਨ ਤੇ ਪਹੁੰਚਾ ਦਿੰਦੀ ਹੈ।